ਕਿ ਸ਼ਹੀਦੀ ਜੋੜ ਮੇਲੇ ਹੋਣ ਜਾਂ ਕੋਈ ਹੋਰ ਗੁਰਮਤਿ ਦੀਆਂ ਗਤੀਵਿਧੀਆਂ ਹੋਣ, ਸਿਰੋਪਾਓ ਦਾ ਇੱਕ ਬੜਾ ਨਿਰਾਦਰ ਕੀਤਾ ਜਾਂਦਾ। ਸਾਰੇ ਸੜ ਧੜਾ ਧੜ ਸਿਰਪਾਓ ਦਿੱਤੇ ਜਾਂਦੇ, ਜਿਹਦਾ ਨਹੀਂ ਵੀ ਹੱਕ ਬਣਦਾ ਉਹਨੂੰ ਵੀ ਦਿੱਤਾ ਜਾਂਦਾ। ਤੇ ਮੇਰੇ ਵਰਗਾ ਫਿਰ ਜਾ ਕੇ ਗੱਡੀ ਦੀ ਪਿਛਲੀ ਸੀਟ 'ਤੇ ਸਿੱਟਦਾ, ਉਹਦਾ ਆਦਬ ਤੇ ਸਤਿਕਾਰ ਨਹੀਂ ਹੁੰਦਾ। ਸਿਰਪਾਓ ਦੇ ਵਿੱਚ ਅਸੀਂ ਹੁਣ ਇਹ ਕੀਤਾ ਅੱਜ ਕਿ ਸਾਡੇ ਸਕੂਲ ਕਾਲਜ ਜਿੰਨੇ ਵੀ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਆ, ਉਹਨਾਂ ਨੂੰ ਸਰਕੂਲੇਸ਼ਨ ਤੁਰੰਤ ਕੱਢੀ ਜਾਊ। ਪਿਛਲੀ ਵਾਰੀ ਵੀ ਕੱਢੀ, ਅਸਰ ਹੋਇਆ ਘੱਟ। ਨਾ ਸਿਰਪਾਓ ਦਿੱਤਾ ਜਾਊਗਾ ਉੱਥੇ ਕਿਸੇ ਨੂੰ, ਨਾ ਉੱਥੇ ਕਿਸੇ ਨੂੰ ਲੋਈ ਦਿੱਤੀ ਜਾਊਗੀ, ਨਾ ਕੋਈ ਮੋਮੈਂਟੋ ਦਿੱਤਾ ਜਾਊਗਾ। ਕੇਵਲ ਦਾ ਕੇਵਲ ਕਿਤਾਬਾਂ ਬੁੱਕਸ ਦੇ ਰੂਪ ਦੇ ਵਿੱਚ, ਜੇ ਕੋਈ ਵੱਡਾ ਡਿਗਨੇਟਰੀ ਆਇਆ ਉਹਨੂੰ ਦੋ ਤਿੰਨ ਚਾਰ ਕਿਤਾਬਾਂ, ਕੋਈ ਮਾਤੜ ਵਰਗਾ ਚਲੇ ਗਿਆ ਉਹਨੂੰ ਕੋਈ ਸਿੱਖ ਦੀ ਤਾਰੀਫ ਜਾਂ ਰਹਿਤ ਮਰਿਆਦਾ ਅਕਾਲ ਤਖਤ ਸਾਹਿਬ ਇੱਦਾਂ ਦੇ ਦਿੱਤੇ ਜਾਣਗੇ। ਅਤੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਵੀ, ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਹਨੇ ਕੋਈ ਕਾਰਜ 'ਚ ਵੱਡਾ ਹਿੱਸਾ ਪਾਇਆ, ਸਾਬਤ ਸੂਰਤ ਉਹਨੂੰ ਆਪਣੇ ਸਿਰਪਾਓ ਦੀ ਇੱਕ ਮਰਿਆਦਾ ਤਹਿਤ ਉਹਨੂੰ ਸਿਰਪਾਓ ਦਿੱਤਾ ਜਾਊਗਾ। ਆਮ ਦੇਖਣ 'ਚ ਆਇਆ ਕਿ ਵੱਡੇ ਪੱਧਰ 'ਤੇ ਸਿਰਪਾਓ ਜਿਹੜੇ ਆ, ਜਿਹੜਾ ਵੀ ਆਉਂਦਾ ਉਹਦੇ ਆਪਾਂ ਗਲ 'ਚ ਪਾ ਦਿੰਦੇ ਹਾਂ, ਮਰਿਆਦਾ ਦਾ ਉਲੰਘਣ ਹੁੰਦਾ। ਸੋ ਇਹ ਤੋਂ ਕੌਮ ਨੂੰ ਅੱਜ ਸੁਚੇਤ ਹੋਣ ਦੀ ਲੋੜ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ ਨਗਰ ਕੀਰਤਨ ਜਾਂਦੇ ਆ, ਉਹਨਾਂ ਨਗਰ ਕੀਰਤਨਾਂ ਦੇ ਵਿੱਚ ਵੀ ਜਿਹੜਾ ਨਹੀਂ ਵੀ ਯੋਗ ਵਿਅਕਤੀ ਹੁੰਦਾ ਉਹਨੂੰ ਵੀ ਆਪਾਂ ਪਾ ਦਿੰਦੇ ਹਾਂ, ਜਿਹੜੀ ਗੁਰਮਤਿ ਦੀ ਉਲੰਘਣਾ ਹੁੰਦੀ ਆ। ਅਸੀਂ ਮਹਿਸੂਸ ਕੀਤਾ ਐਗਜ਼ੈਕਟਿਵ ਨੇ ਅੱਜ ਕਿ ਇਹਦੀ ਜਿਹੜੀ ਮਰਿਆਦਾ ਆ ਵੀ ਇਹਨੂੰ ਕਿਹਨੂੰ ਦੇਣਾ ਚਾਹੀਦਾ ਅਤੇ ਕਿਹੜਾ ਦੇਵੇ, ਉਹ ਇੱਕ ਮਰਿਆਦਾ ਸਿੱਖ ਪੰਥ ਦੀ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਰਧਾਰਤ ਆ, ਉਹਦੇ ਤਹਿਤ ਦਿੱਤਾ ਜਾਊਗਾ। ਅਤੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਕੋਈ ਨਮਸਕਾਰ ਕਰਨ ਡਿਗਨੇਟਰੀ ਆਉਂਦਾ, ਉਹਨੂੰ ਸਿਰਫ ਇਨਫੋਰਮੇਸ਼ਨ ਸੈਂਟਰ ਜਾਂ ਜਿਹੜਾ ਸਾਡਾ ਮੈਨੇਜਰ ਆ ਉਹਦੇ ਦਫ਼ਤਰ ਦੇ ਵਿੱਚ ਉਹਨੂੰ ਉਹ ਸਨਮਾਨਿਤ ਕੀਤਾ ਜਾਊਗਾ, ਜੋ ਵੀ ਉਹਨੂੰ ਕੋਈ ਆਪਣਾ ਰੋਬ ਆਫ ਓਨਰ ਦੇਣਾ ਤਾਂ। ਸੋ ਇਹ ਤੋਂ ਇਲਾਵਾ ਇੱਕ ਜਿਹੜਾ ਵੱਡਾ ਅੱਜ ਫੈਸਲਾ ਲਿਆ ਉਹ ਆ ਵੀ ਆਉਂਦੇ ਛੇ ਮਹੀਨੇ ਕੋਈ ਭਰਤੀ ਨਹੀਂ ਕੀਤੀ ਜਾਊਗੀ। ਐਬਸੋਲਿਊਟਲੀ ਸ਼੍ਰੋਮਣੀ ਕਮੇਟੀ 'ਚ ਕੋਈ ਬੰਦਾ ਭਰਤੀ ਨਹੀਂ ਕੀਤਾ ਜਾਊਗਾ। ਕਿ ਸ਼ਹੀਦੀ ਜੋੜ ਮੇਲੇ ਹੋਣ ਜਾਂ ਕੋਈ ਹੋਰ ਗੁਰਮਤਿ ਦੀਆਂ ਗਤੀਵਿਧੀਆਂ ਹੋਣ, ਸਿਰੋਪਾਓ ਦਾ ਇੱਕ ਬੜਾ ਨਿਰਾਦਰ ਕੀਤਾ ਜਾਂਦਾ। ਸਾਰੇ ਸੜ ਧੜਾ ਧੜ ਸਿਰਪਾਓ ਦਿੱਤੇ ਜਾਂਦੇ, ਜਿਹਦਾ ਨਹੀਂ ਵੀ ਹੱਕ ਬਣਦਾ ਉਹਨੂੰ ਵੀ ਦਿੱਤਾ ਜਾਂਦਾ। ਤੇ ਮੇਰੇ ਵਰਗਾ ਫਿਰ ਜਾ ਕੇ ਗੱਡੀ ਦੀ ਪਿਛਲੀ ਸੀਟ 'ਤੇ ਸਿੱਟਦਾ, ਉਹਦਾ ਆਦਬ ਤੇ ਸਤਿਕਾਰ ਨਹੀਂ ਹੁੰਦਾ। ਸਿਰਪਾਓ ਦੇ ਵਿੱਚ ਅਸੀਂ ਹੁਣ ਇਹ ਕੀਤਾ ਅੱਜ ਕਿ ਸਾਡੇ ਸਕੂਲ ਕਾਲਜ ਜਿੰਨੇ ਵੀ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਆ, ਉਹਨਾਂ ਨੂੰ ਸਰਕੂਲੇਸ਼ਨ ਤੁਰੰਤ ਕੱਢੀ ਜਾਊ। ਪਿਛਲੀ ਵਾਰੀ ਵੀ ਕੱਢੀ, ਅਸਰ ਹੋਇਆ ਘੱਟ। ਨਾ ਸਿਰਪਾਉ ਦਿੱਤਾ ਜਾਊਗਾ ਉੱਥੇ ਕਿਸੇ ਨੂੰ, ਨਾ ਉੱਥੇ ਕਿਸੇ ਨੂੰ ਲੋਈ ਦਿੱਤੀ ਜਾਊਗੀ, ਨਾ ਕੋਈ ਮੋਮੈਂਟੋ ਦਿੱਤਾ ਜਾਊਗਾ। ਕੇਵਲ ਦਾ ਕੇਵਲ ਕਿਤਾਬਾਂ ਬੁੱਕਸ ਦੇ ਰੂਪ ਦੇ ਵਿੱਚ, ਜੇ ਕੋਈ ਵੱਡਾ ਡਿਗਨੇਟਰੀ ਆਇਆ ਉਹਨੂੰ ਦੋ ਤਿੰਨ ਚਾਰ ਕਿਤਾਬਾਂ, ਕੋਈ ਮਾਤੜ ਵਰਗਾ ਚਲੇ ਗਿਆ ਉਹਨੂੰ ਕੋਈ ਸਿੱਖ ਦੀ ਤਾਰੀਫ ਜਾਂ ਰਹਿਤ ਮਰਿਆਦਾ ਅਕਾਲ ਤਖਤ ਸਾਹਿਬ ਇੱਦਾਂ ਦੇ ਦਿੱਤੇ ਜਾਣਗੇ। ਅਤੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਵੀ, ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਹਨੇ ਕੋਈ ਕਾਰਜ 'ਚ ਵੱਡਾ ਹਿੱਸਾ ਪਾਇਆ, ਸਾਬਤ ਸੂਰਤ ਉਹਨੂੰ ਆਪਣੇ ਸਿਰਪਾਉ ਦੀ ਇੱਕ ਮਰਿਆਦਾ ਤਹਿਤ ਉਹਨੂੰ ਸਿਰਪਾਉ ਦਿੱਤਾ ਜਾਊਗਾ। ਆਮ ਦੇਖਣ 'ਚ ਆਇਆ ਕਿ ਵੱਡੇ ਪੱਧਰ 'ਤੇ ਸਿਰਪਾਉ ਜਿਹੜੇ ਆ, ਜਿਹੜਾ ਵੀ ਆਉਂਦਾ ਉਹਦੇ ਆਪਾਂ ਗਲ 'ਚ ਪਾ ਦਿੰਦੇ ਹਾਂ, ਮਰਿਆਦਾ ਦਾ ਉਲੰਘਣ ਹੁੰਦਾ। ਸੋ ਇਹ ਤੋਂ ਕੌਮ ਨੂੰ ਅੱਜ ਸੁਚੇਤ ਹੋਣ ਦੀ ਲੋੜ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ ਨਗਰ ਕੀਰਤਨ ਜਾਂਦੇ ਆ, ਉਹਨਾਂ ਨਗਰ ਕੀਰਤਨਾਂ ਦੇ ਵਿੱਚ ਵੀ ਜਿਹੜਾ ਨਹੀਂ ਵੀ ਯੋਗ ਵਿਅਕਤੀ ਹੁੰਦਾ ਉਹਨੂੰ ਵੀ ਆਪਾਂ ਪਾ ਦਿੰਦੇ ਹਾਂ, ਜਿਹੜੀ ਗੁਰਮਤਿ ਦੀ ਉਲੰਘਣਾ ਹੁੰਦੀ ਆ। ਅਸੀਂ ਮਹਿਸੂਸ ਕੀਤਾ ਐਗਜ਼ੈਕਟਿਵ ਨੇ ਅੱਜ ਕਿ ਇਹਦੀ ਜਿਹੜੀ ਮਰਿਆਦਾ ਆ ਵੀ ਇਹਨੂੰ ਕਿਹਨੂੰ ਦੇਣਾ ਚਾਹੀਦਾ ਅਤੇ ਕਿਹੜਾ ਦੇਵੇ, ਉਹ ਇੱਕ ਮਰਿਆਦਾ ਸਿੱਖ ਪੰਥ ਦੀ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਰਧਾਰਤ ਆ, ਉਹਦੇ ਤਹਿਤ ਦਿੱਤਾ ਜਾਊਗਾ। ਅਤੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਕੋਈ ਨਮਸਕਾਰ ਕਰਨ ਡਿਗਨੇਟਰੀ ਆਉਂਦਾ, ਉਹਨੂੰ ਸਿਰਫ ਇਨਫੋਰਮੇਸ਼ਨ ਸੈਂਟਰ ਜਾਂ ਜਿਹੜਾ ਸਾਡਾ ਮੈਨੇਜਰ ਆ ਉਹਦੇ ਦਫ਼ਤਰ ਦੇ ਵਿੱਚ ਉਹਨੂੰ ਉਹ ਸਨਮਾਨਿਤ ਕੀਤਾ ਜਾਊਗਾ, ਜੋ ਵੀ ਉਹਨੂੰ ਕੋਈ ਆਪਣਾ ਰੋਬ ਆਫ ਓਨਰ ਦੇਣਾ ਤਾਂ। ਸੋ ਇਹ ਤੋਂ ਇਲਾਵਾ ਇੱਕ ਜਿਹੜਾ ਵੱਡਾ ਅੱਜ ਫੈਸਲਾ ਲਿਆ ਉਹ ਆ ਵੀ ਆਉਂਦੇ ਛੇ ਮਹੀਨੇ ਕੋਈ ਭਰਤੀ ਨਹੀਂ ਕੀਤੀ ਜਾਊਗੀ। ਐਬਸੋਲਿਊਟਲੀ ਸ਼੍ਰੋਮਣੀ ਕਮੇਟੀ 'ਚ ਕੋਈ ਬੰਦਾ ਭਰਤੀ ਨਹੀਂ ਕੀਤਾ ਜਾਊਗਾ। ਕਿ ਸ਼ਹੀਦੀ ਜੋੜ ਮੇਲੇ ਹੋਣ ਜਾਂ ਕੋਈ ਹੋਰ ਗੁਰਮਤਿ ਦੀਆਂ ਗਤੀਵਿਧੀਆਂ ਹੋਣ, ਸਿਰੋਪਾਉ ਦਾ ਇੱਕ ਬੜਾ ਨਿਰਾਦਰ ਕੀਤਾ ਜਾਂਦਾ। ਸਾਰੇ ਸੜ ਧੜਾ ਧੜ ਸਿਰਪਾਉ ਦਿੱਤੇ ਜਾਂਦੇ, ਜਿਹਦਾ ਨਹੀਂ ਵੀ ਹੱਕ ਬਣਦਾ ਉਹਨੂੰ ਵੀ ਦਿੱਤਾ ਜਾਂਦਾ। ਅਤੇ ਮੇਰੇ ਵਰਗਾ ਫਿਰ ਜਾ ਕੇ ਗੱਡੀ ਦੀ ਪਿਛਲੀ ਸੀਟ 'ਤੇ ਸਿੱਟਦਾ, ਉਹਦਾ ਆਦਬ ਅਤੇ ਸਤਿਕਾਰ ਨਹੀਂ ਹੁੰਦਾ। ਸਿਰਪਾਉ ਦੇ ਵਿੱਚ ਅਸੀਂ ਹੁਣ ਇਹ ਕੀਤਾ ਅੱਜ ਕਿ ਸਾਡੇ ਸਕੂਲ ਕਾਲਜ ਜਿੰਨੇ ਵੀ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਆ, ਉਹਨਾਂ ਨੂੰ ਸਰਕੂਲੇਸ਼ਨ ਤੁਰੰਤ ਕੱਢੀ ਜਾਊ। ਪਿਛਲੀ ਵਾਰੀ ਵੀ ਕੱਢੀ, ਅਸਰ ਹੋਇਆ ਘੱਟ। ਨਾ ਸਿਰਪਾਉ ਦਿੱਤਾ ਜਾਊਗਾ ਉੱਥੇ ਕਿਸੇ ਨੂੰ, ਨਾ ਉੱਥੇ ਕਿਸੇ ਨੂੰ ਲੋਈ ਦਿੱਤੀ ਜਾਊਗੀ, ਨਾ ਕੋਈ ਮੋਮੈਂਟੋ ਦਿੱਤਾ ਜਾਊਗਾ। ਕੇਵਲ ਦਾ ਕੇਵਲ ਕਿਤਾਬਾਂ ਬੁੱਕਸ ਦੇ ਰੂਪ ਦੇ ਵਿੱਚ, ਜੇ ਕੋਈ ਵੱਡਾ ਡਿਗਨੇਟਰੀ ਆਇਆ ਉਹਨੂੰ ਦੋ ਤਿੰਨ ਚਾਰ ਕਿਤਾਬਾਂ, ਕੋਈ ਮਾਤੜ ਵਰਗਾ ਚਲੇ ਗਿਆ ਉਹਨੂੰ ਕੋਈ ਸਿੱਖ ਦੀ ਤਾਰੀਫ ਜਾਂ ਰਹਿਤ ਮਰਿਆਦਾ ਅਕਾਲ ਤਖਤ ਸਾਹਿਬ ਇੱਦਾਂ ਦੇ ਦਿੱਤੇ ਜਾਣਗੇ। ਅਤੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਵੀ, ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਹਨੇ ਕੋਈ ਕਾਰਜ 'ਚ ਵੱਡਾ ਹਿੱਸਾ ਪਾਇਆ, ਸਾਬਤ ਸੂਰਤ ਉਹਨੂੰ ਆਪਣੇ ਸਿਰਪਾਓ ਦੀ ਇੱਕ ਮਰਿਆਦਾ ਤਹਿਤ ਉਹਨੂੰ ਸਿਰਪਾਓ ਦਿੱਤਾ ਜਾਊਗਾ। ਆਮ ਦੇਖਣ 'ਚ ਆਇਆ ਕਿ ਵੱਡੇ ਪੱਧਰ 'ਤੇ ਸਿਰਪਾਓ ਜਿਹੜੇ ਆ, ਜਿਹੜਾ ਵੀ ਆਉਂਦਾ ਉਹਦੇ ਆਪਾਂ ਗਲ 'ਚ ਪਾ ਦਿੰਦੇ ਹਾਂ, ਮਰਿਆਦਾ ਦਾ ਉਲੰਘਣ ਹੁੰਦਾ। ਸੋ ਇਹ ਤੋਂ ਕੌਮ ਨੂੰ ਅੱਜ ਸੁਚੇਤ ਹੋਣ ਦੀ ਲੋੜ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ ਨਗਰ ਕੀਰਤਨ ਜਾਂਦੇ ਆ, ਉਹਨਾਂ ਨਗਰ ਕੀਰਤਨਾਂ ਦੇ ਵਿੱਚ ਵੀ ਜਿਹੜਾ ਨਹੀਂ ਵੀ ਯੋਗ ਵਿਅਕਤੀ ਹੁੰਦਾ ਉਹਨੂੰ ਵੀ ਆਪਾਂ ਪਾ ਦਿੰਦੇ ਹਾਂ, ਜਿਹੜੀ ਗੁਰਮਤਿ ਦੀ ਉਲੰਘਣਾ ਹੁੰਦੀ ਆ। ਅਸੀਂ ਮਹਿਸੂਸ ਕੀਤਾ ਐਗਜ਼ੈਕਟਿਵ ਨੇ ਅੱਜ ਕਿ ਇਹਦੀ ਜਿਹੜੀ ਮਰਿਆਦਾ ਆ ਵੀ ਇਹਨੂੰ ਕਿਹਨੂੰ ਦੇਣਾ ਚਾਹੀਦਾ ਤੇ ਕਿਹੜਾ ਦੇਵੇ, ਉਹ ਇੱਕ ਮਰਿਆਦਾ ਸਿੱਖ ਪੰਥ ਦੀ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਰਧਾਰਤ ਆ, ਉਹਦੇ ਤਹਿਤ ਦਿੱਤਾ ਜਾਊਗਾ। ਤੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਕੋਈ ਨਮਸਕਾਰ ਕਰਨ ਡਿਗਨੇਟਰੀ ਆਉਂਦਾ, ਉਹਨੂੰ ਸਿਰਫ ਇਨਫੋਰਮੇਸ਼ਨ ਸੈਂਟਰ ਜਾਂ ਜਿਹੜਾ ਸਾਡਾ ਮੈਨੇਜਰ ਆ ਉਹਦੇ ਦਫ਼ਤਰ ਦੇ ਵਿੱਚ ਉਹਨੂੰ ਉਹ ਸਨਮਾਨਿਤ ਕੀਤਾ ਜਾਊਗਾ, ਜੋ ਵੀ ਉਹਨੂੰ ਕੋਈ ਆਪਣਾ ਰੋਬ ਆਫ ਆਨਰ ਦੇਣਾ ਤਾਂ। ਸੋ ਇਹ ਤੋਂ ਇਲਾਵਾ ਇੱਕ ਜਿਹੜਾ ਵੱਡਾ ਅੱਜ ਫੈਸਲਾ ਲਿਆ ਉਹ ਆ ਵੀ ਆਉਂਦੇ ਛੇ ਮਹੀਨੇ ਕੋਈ ਭਰਤੀ ਨਹੀਂ ਕੀਤੀ ਜਾਊਗੀ। ਐਬਸੋਲਿਊਟਲੀ ਸ਼੍ਰੋਮਣੀ ਕਮੇਟੀ 'ਚ ਕੋਈ ਬੰਦਾ ਭਰਤੀ ਨਹੀਂ ਕੀਤਾ ਜਾਊਗਾ।